ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈ ਮਾਰਨਿੰਗ ਦਾ, ਗਰਮੀ ਹੈ ਜਿਹੜੀ ਬਹੁਤ ਤੌਬਾ ਤੌਬਾ। ਦੁੱਧ ਜੀ ਤਰ੍ਹਾਂ ਗਰਮ ਆਪਾਂ ਤੇ ਇਧਰ ਮਧਾਣੀ ਰਿੜਕੀ ਆ ਪਿਆ ਦੁੱਧ, ਤੇ ਇੱਧਰ ਬਣਾਇਆ ਪਿਆ ਜੀ ਆਪਣਾ ਰਾਇਤਾ। ਤੇ ਰਾਇਤਾ ਬਣਾਇਆ ਬਸ ਕੱਦੂ ਉਬਾਲ ਕੇ, ਕੱਦੂ ਕੱਦੂ ਕਸ ਕਰਕੇ ਪਾਣੀ 'ਚ ਉਬਾਲ ਲਿਆ, ਠੀਕ ਹੈ ਜੀ। ਦੁੱਧ ਉਧਰ ਰੱਖ ਦਿੱਤਾ ਤੇ ਇਹਦੇ ਵਿੱਚ ਆਪਾਂ ਹੁਣ ਮੱਖਣ ਕੱਢ ਕੇ ਗਰਮ ਕਰਾਂਗੇ। ਗਰਮ ਮੈਂ ਮੱਖਣ ਕੱਢ ਕੇ ਗੁਰਮਨ ਨੂੰ ਦੇ ਦੂੰਗੀ ਤੇ ਮੈਂ ਉਧਰ ਝਾੜੂ ਝੂੜੂ ਲਾ ਲੂੰਗੀ। ਵਿਹੜੇ 'ਚ ਸੁੰਬਰਨ ਵਾਲਾ ਪਿਆ ਜੀ ਸਾਡਾ ਕੱਚਾ ਵਿਹੜਾ ਵੀ। ਤੇ ਉਦੋਂ ਬਾਅਦ ਦੇ ਵਿੱਚ ਗੁਰਮਨ ਘਿਓ ਬਣਾ ਲੂਗੀ। ਨਹੀਂ ਹੁਣ ਮੈਂ ਤੁਰੀ ਫਿਰਦੀ ਆਪਦਾ ਘਿਓ ਕੱਢ ਕੇ ਇਹਨੂੰ ਦੇ ਦੇਣੀ। ਗਰਮ ਪਾਣੀ 'ਚੋਂ ਕੱਢਦੀ ਹਾਂ, ਫਿਰ ਠੰਡਾ ਪਾਣੀ ਪਾ ਕੇ ਨਿਚੋੜ ਕੇ ਦਹੀਂ ਤਿਆਰ ਕਰੀ ਪਈ ਹੈ, ਬਸ ਵਿੱਚ ਪਾ ਦੇਵਾਂਗੇ, ਰਲਾ ਦੇਵਾਂਗੇ। ਦਹੀਂ ਗ੍ਰਾਈਂਡ ਲਈ ਤੇ ਨੂਣ ਮਿਰਚ ਪਾ ਕੇ ਉਹ 'ਚ ਜੀਰਾ ਤਵੇ 'ਚ ਰੋਟੀ ਬਣਾਈ ਤਵੇ 'ਤੇ ਭੁੰਨ ਕੇ ਪਾ ਲਵਾਂਗੇ, ਠੀਕ ਹੈ ਜੀ। ਬਾਕੀ ਰਾਤ ਵਾਲੀ ਮੈਂ ਜਿਹੜੀ ਟਿੱਕੀ ਦੀ ਵੀਡੀਓ ਪਾਈ ਤੀ, ਭੈਣਾਂ ਨੇ ਪੁੱਛਿਆ ਸੀ ਭੈਣੇ ਵੀ ਕੱਚੇ ਆਲੂ ਪਾਏ ਨੇ ਵੀ ਵੀ ਕੱਚੇ ਨਹੀਂ ਰਹੇ ਉਹ। ਨਾ ਭੈਣੇ, ਜਦੋਂ ਆਪਾਂ ਦੇਖੋ ਇੰਨੇ ਬਰੀਕ ਕਰ ਲਏ, ਆਪਾਂ ਬਰੀਕ ਪਾਸੇ ਨਾਲ ਕੱਦੂਕਸ ਆਪਾਂ ਨੇ ਆਲੂ ਕਰ ਲਏ, ਫਿਰ ਉਹ ਤੇਲ ਦੇ ਵਿੱਚ ਤਲੇ ਗਏ, ਪੱਕੇ ਗਏ, ਕੋਈ ਗੰਢਿਆਂ ਦੀ ਕੋਈ ਖੁਸ਼ਬੂ ਨਹੀਂ ਆਈ ਵੀ ਕੱਚੇ ਗੰਢਿਆਂ ਦੀ ਨਹੀਂ ਕੋਈ ਆਈ, ਕੋਈ ਕੱਚੇ ਆਲੂ ਦੀ ਨਹੀਂ ਆਈ। ਬੇਫਿਕਰ ਹੋ ਕੇ ਬਣਾ ਲਿਓ ਤੁਸੀਂ, ਠੀਕ ਆ। ਤੇ ਤੇ ਪਹਿਲਾਂ ਨਾ ਮੈਂ ਜੋ ਵੀ ਕੋਈ ਚੀਜ਼ ਬਣਾਉਣੀ ਆ ਮੈਂ ਬਣਾ ਕੇ ਦੇਖਦੀ ਹਾਂ, ਜੇ ਤਾਂ ਵਧੀਆ ਬਣਦੀ ਹੈ ਤਾਂ ਮੈਂ ਤੁਹਾਨੂੰ ਦੱਸਦੀ ਹਾਂ, ਨਹੀਂ ਮੈਂ ਬਣਾਉਂਦੀ ਨਹੀਂ ਹੈਗੀ। ਮੈਂ ਐਂ ਨਹੀਂ ਹੈਗੀ ਵੀ ਮੈਂ ਇਕੱਲੀ ਵੀਡੀਓ ਹੀ ਬਣਾਉਣੀ ਆਂਗੀ, ਪਹਿਲਾਂ ਮੈਂ ਆਪ ਬਣਾ ਕੇ ਦੇਖਦੀ ਹਾਂ ਥੋੜ੍ਹੀ ਜਿਹੀ ਚੀਜ਼, ਜੇ ਮੈਨੂੰ ਵਧੀਆ ਲੱਗਦੀ ਹੈ ਤਾਂ ਮੈਂ ਵੀਡੀਓ ਬਣਾਉਣੀ ਆ, ਠੀਕ ਆ। ਕਿਉਂਕਿ ਪਹਿਲਾਂ ਤਾਂ ਮੈਂ ਆਪਦਾ ਸਮਾਨ ਖਰਾਬ ਕਰ ਲਾਂ, ਫਿਰ ਮੈਂ ਤੁਹਾਡਾ ਕਰ ਕਰਵਾ ਕਰਦਾ ਕਰਵਾ ਦਾ ਹਨਾ। ਤੇ ਕੁਛ ਰਿਸ਼ਤੇ ਵਿਸ਼ਵਾਸ 'ਤੇ ਨੇ, ਤੁਸੀਂ ਮੇਰੇ 'ਤੇ ਵਿਸ਼ਵਾਸ ਕਰਦੇ, ਮੈਂ ਤੁਹਾਡੇ 'ਤੇ ਵਿਸ਼ਵਾਸ ਕਰਦੀ ਹਾਂ ਜੀ। ਮੈਂ ਤੁਸੀਂ ਕਮੈਂਟਾਂ 'ਚ ਕਹਿ ਦੇਣਾ ਦੀਦੀ ਆਹ ਕੰਮ ਐਂ ਬਣੂ, ਮੈਂ ਦੂਜ ਦੂਜੇ ਦਿਨ ਹਨਾ ਜਦੋਂ ਵੀ ਕੋਈ ਕੋਈ ਕੰਮ ਕਰਾਂ ਫਿਰ ਮੈਂ ਬਣਾ ਕੇ ਦੇਖ ਰਹੀ ਹਾਂ, ਮੇਰਾ ਵੀ ਕੰਮ ਵਧੀਆ ਬਣਦਾ, ਠੀਕ ਆ। ਤੁਸੀਂ ਮੇਰੇ 'ਤੇ ਵਿਸ਼ਵਾਸ ਕਰਦੇ ਹੋ, ਮੈਂ ਤੁਹਾਡੇ 'ਤੇ ਕਰਦੀ, ਠੀਕ ਹੈ ਜੀ। ਲੋ ਜੀ, ਆਹ ਆਪਾਂ ਭਾਂਡੇ ਮਾਂਜ ਦੇਵਾਂਗੇ। ਪਹਿਲਾਂ ਮੈਂ ਘਿਓ ਕੱਢ ਕੇ ਆਹ ਬਸ ਮੈਂ ਉਹ ਕਰ ਦੇਣੀ ਆ, ਦਹੀਂ ਚ ਪਾ ਆਉਂਗੀ, ਫੇਰ ਰਲਾ ਲਾਂਗੇ ਸਾਰਾ ਨੂਣ ਮਿਰਚ ਜੋ ਜੀਰਾ ਭੁੰਨਿਆ ਤਵੇ ਤੇ।
ਦਹੀਂ ਇਹਦੇ ਵਿੱਚ ਪਈ ਆ ਫਰਿੱਜ ਦੇ। ਹੁਣ ਆਪਾਂ ਕੱਢਦੇ ਹਾਂ ਜੀ ਘਿਓ। ਨੇ ਆਪਣੀ ਦੁੱਧ ਨੂੰ ਉਬਾਲੀ ਆ ਜੂ, ਨੇ ਆਪਾਂ ਘਿਓ ਕੱਢ ਲਾਂਗੇ। ਚਲੋ ਜੀ, ਆਪਾਂ ਗੁਰਮਨ ਨੂੰ ਘਿਓ ਕੱਢ ਕੇ ਦੇ ਦਈਏ, ਫਿਰ ਬਣਾ ਦੂਗੀ ਤੇ ਆਪਾਂ ਬਾਅਦ ਚ ਕਰਦੇ ਹਾਂ ਕੋਈ ਕੰਮ। ਠੀਕ ਹੈ ਜੀ। ਆਹ ਚ ਕੱਟ ਸੀ ਲਿਆ ਪੁੱਤ। ਲੋ ਜੀ, ਆਪਾਂ ਨੇ ਭਾਂਡਿਆਂ ਦਾ ਢੇਰਾ ਜਿਹੜਾ ਉਹ ਇਕੱਠਾ ਕਰ ਲਿਆ, ਮਧਾਣੀਆਂ ਮਧੂਣੀਆਂ ਸਾਰੀਆਂ ਉੱਥੇ ਧੋਵਾਂਗੇ। ਭਾਂਡੇ ਵੀ ਬਹੁਤ ਲੋਕ ਮਾਂਜਣ ਵਾਲੇ, ਕਿਉਂਕਿ ਦੋ ਭਾਂਡਿਆਂ 'ਚ ਤਾਂ ਮਲਾਈ ਸੀਗੀ ਤੇ ਹਜੇ ਗੁਰਲੀਨ ਤੇ ਸੁਖਮਨ ਪਈਆਂ ਨੇਗੀਆਂ ਸਾਡੀਆਂ। ਦੇਖ ਲਓ, ਕੱਪੜਾ ਲਿਆਉਣੀ ਇੱਥੇ ਲੀਰ ਮਾਰਨ ਵਾਲੀ। ਗੁਰਲੀਨ ਵੀ ਪਈ ਆ, ਸੁਖਮਨ ਵੀ ਪਈ ਆ ਸੁੱਤੀ ਹਜੇ, ਉਹਨਾਂ ਨੂੰ ਠਾਲ ਕੇ ਲਿਆਉਣਾ ਗਾ। ਕੈਂਪਰ ਕੁੰਪਰ ਆਪਾਂ ਭਰਤਾ ਸਵੇਰ ਵੇਲੇ ਤੇ ਨਾ ਰਸੋ ਇੰਨੇ ਕੁ ਥਾਂ 'ਚ ਹੀ ਮੈਂ ਗੇੜੇ ਖਾਈ ਜਾਂਦੀ ਆ। ਕਿਉਂ ਦੋ ਲੱਸੀ ਬਣਾ ਲਈ, ਆਟਾ ਗੁੰਨ ਲਿਆ, ਚਾਹ ਕਰ ਲਈ, ਕੈਂਪਰ ਭਰ ਲਿਆ, ਬਰਫ਼ ਪਾ ਲਈ, ਇੰਨੇ ਕੁ ਥਾਂ ਤੇ ਇੱਥੇ ਹੀ ਗੇੜੇ ਵੱਜੀ ਜਾਂਦੇ ਨੇ। ਅੱਜ ਅੱਜ ਨੇ ਮੇਰੇ ਬਾਹਰ ਰਹਿੰਦਾ ਸੰਭਰਨ ਵਾਲਾ, ਮੇਰੇ ਬੱਚਾ ਵਿਹੜਾ ਰਹਿੰਦਾ। ਪਹਿਲਾਂ ਭਾਂਡੇ ਸਾਫ਼ ਕਰ ਲਾਂ, ਬਾਹਲੇ ਪਏ ਨੇ, ਕੋਈ ਤੜਕੀ ਆ ਕਰ ਜਾਂਦਾ, ਬੁਰੇ ਲੱਗਦੇ ਨੇ। ਬਾਲਟੀ ਨਾ ਭਰ ਗਈ ਹੋਵੇ ਉੱਧਰ, ਮੈਂ ਹੱਥ ਧੋਇਆ ਹੂੰ, ਭਰ ਗਈ ਬਾਲਟੀ। ਆ ਥੋੜੀ ਜਿਹੀ ਚਾਹ ਸੀਗੀ। ਤਕਰੀਬਨ ਮੈਨੂੰ ਲੱਗਦਾ ਸਾਰੀਆਂ ਭੈਣਾਂ ਹੀ ਹੋਣੀਆਂ ਐਂ ਐਂ ਕੰਮ ਹੋਣਗੇ ਜਿਵੇਂ ਮੈਨੂੰ ਨੇ ਸਵੇਰੇ ਸਵੇਰੇ। ਬਸ ਇੰਨੇ ਕੁ ਥਾਂ 'ਚ ਤੁਹਾਨੂੰ ਦੱਸਿਆ, ਬਸ ਗੇੜੇ ਖਾਈ ਜਾਂਦੇ। ਨਹੀਂ ਤਾਂ ਪੁੱਤ ਦੁੱਧ ਦੀ ਗੌਰ ਕਰ ਲਈ, ਠੀਕ ਆ, ਦੁੱਧ ਨਾ ਨਿਕਲ ਜੇ। ਤੇ ਮੈਂ ਘਿਓ ਬਣਾ ਲਈ ਤੇ ਹੁਣ ਜੱਗ ਬਾਹਲਾ ਭਰ ਗਿਆ। ਹੁਣ ਮੈਂ ਪੀਊਂਗੀ ਚਾਹ।
ਹੂੰ।
ਹੂੰ ਡੁੱਲ ਗਈ, ਹੋਰ ਪੋਚਾ ਲਾ ਦਾਂਗੇ ਫਿਰ। ਇਹਦੇ ਵਿੱਚ ਨਾ ਐਂ ਢੱਕ ਕੇ ਰੱਖ ਲੈਣੇ, ਇੱਥੋਂ ਨੂੰ ਮੱਖੀ ਪੈ ਜਾਂਦੀ। ਚਾਹ ਵੀ ਨਾ ਐਂ ਪੀ ਲਾਂਗੇ ਅਸੀਂ।
ਇੱਥੇ ਧਰ ਕੇ ਜੋ ਠੰਡੀ ਹੋ ਗਈ ਫੇਰ ਪੀਊਂਗੀ। ਭਾਂਡੇ ਮਾਂਜ ਭਰ ਗਈ ਸੇਲ ਜੀ ਭਾਂਡਿਆਂ ਦੀ। ਉਹ ਤਾਂ ਦੇਖੀ ਕਿਉਂ ਕਿਉਂ ਨਾ ਨਿਕਲ ਜੇ, ਪਹਿਲਾਂ ਮਧਾਣੀ ਸਾਫ਼ ਕਰਕੇ ਸਾਂਭ ਕੇ ਆਉਣੀ। ਤੇ ਚਲੋ ਜੀ, ਫੇਰ ਮਿਲਦੇ ਆ। ਲੋ ਜੀ, ਜਿਹੜਾ ਟਾਈਮ ਆ ਦੁਪਹਿਰ ਦਾ ਹੋ ਗਿਆ ਤੇ ਕੰਮ ਧੰਦੇ ਆਪਾਂ ਨੇ ਕਰ ਲਏ ਨੇਗੇ, ਤੇ ਕੰਮ ਧੰਦੇ ਕਈ ਕਰ ਲਏ ਨੇ, ਡੇਢ ਵੱਜ ਗਿਆ ਤੇ ਦੁਪਹਿਰ ਦਾ ਟਾਈਮ ਹੋ ਗਿਆ ਚਾਹ ਬਣਾਉਣ ਦਾ, ਖੇਤ ਚਾਹ ਜਾਊਗੀ ਤੇ ਨੇ ਰੋਟੀ ਬਣਾਉਣ ਦਾ, ਚਾਹ ਬਣਾਉਣ ਦਾ ਦੁਪਹਿਰ ਦਾ ਟਾਈਮ ਹੋ ਗਿਆ, ਚਾਹ ਬਣਾਉਣ ਆਗੇ। ਕੱਪੜੇ ਇੰਨੇ ਕੱਪੜੇ ਸੀ, ਪਹਿਲਾਂ ਤਾਂ ਕੁਛ ਤਾਂ ਬੀਬੀ ਤੈਅ ਮਾਰ ਗਈ ਕੱਪੜਿਆਂ ਦੀ, ਜਿਹੜੇ ਗਿੱਲੇ ਕੱਪੜੇ ਸੀ ਕੁਛ ਮੈਂ ਮਾਰੀ ਆ ਤੈਅ ਹੁਣ ਉਹਨਾਂ ਦੀ, ਤੇ ਉਹ ਗਿੱਲੇ ਸੀਗੇ ਕੁਛ ਤੈਅ ਹੁਣ ਮੈਂ ਕਰੀ ਆ ਉਹਨਾਂ ਦੀ ਕੱਪੜਿਆਂ ਦੀ। ਤੇ ਹੁਣ ਬਸ ਚਾਹ ਧਰ ਕੇ ਰੋਟੀ ਬਣਾ ਲੂੰਗੀ ਤੇ ਨਾਲ ਦੀ ਨਾਲ ਜਾਂ ਬੰਨ ਦਾਂਗੇ ਖੇਤ, ਪਹਿਲਾਂ ਖੇਤ ਵਾਲੀ ਬੰਨ ਦਾਂਗੇ, ਡੇਢ ਵੱਜ ਗਿਆ ਤੇ ਬਾਅਦ ਚ ਉਹ ਕਰ ਲਾਂਗੇ। ਦਾਲ ਬਣਾਵਾਂਗੇ ਅੱਜ, ਬੈਂਗਣੀ ਲੱਗੀ ਪਈ ਹੈਗੀ ਆਪਣੀ ਬਾੜੀ ਦੇ ਵਿੱਚ, ਬੈਂਗਣੀ ਤੋੜ ਲਵਾਂਗੇ। ਗਰਮੀ ਹੈ ਜੀ ਬਹੁਤ ਹੀ ਜ਼ਿਆਦਾ ਹੈ, ਤਵਾ ਤਵਾ ਹੋਈ ਪਿਆ ਗਰਮੀ ਨਾਲ, ਕੋਈ ਕਿਸੇ ਕੰਮ ਨੂੰ ਜੀਅ ਨਹੀਂ ਕਰਦਾ ਕਰਨ ਨੂੰ, ਓਨਾ ਕਰ ਲੈਣਾ ਜਿੰਨਾ ਕੁ ਸਰਦਾ ਨਹੀਂ, ਕਰਨਾ ਤਾਂ ਸਾਰਾ ਹੀ ਪੈਂਦਾ ਗਾ। ਬਹੁਤ ਹੀ ਗਰਮੀ ਹੈਗੀ, ਜਦੋਂ ਨਾ ਸਾਰਾ ਕੁਛ ਹੀ ਇੱਕ ਸਰਦਾਰ ਜੀ ਵਿਚਾਰੇ ਹੈਲਪਰ ਨਹੀਂ ਰੱਖਦੇ ਹੈਗੇ, ਜੇ ਆਪਾਂ ਹੈਲਪਰ ਰੱਖੀਏ ਫਿਰ ਹੈ ਨਾ ਚੱਲ ਇੱਕ ਵੇਲੇ ਮੱਝਾਂ ਵੀ ਬੰਨ੍ਹਦਾ ਹੈਲਪਰ ਅਤੇ ਖੇਤ 'ਚ ਵੀ ਹੱਥ ਵਟਾਉਂਦਾ, ਸਰਦਾਰ ਜੀ ਨਾਲ ਖੇਤ ਨਾਲ ਨਹੀਂ ਨਿਬੜਦਾ, ਮੇਰੇ ਮਾਲ ਪਸ਼ੂ ਨੂੰ ਲੋਟ ਆਉਂਦੇ, ਕਿਉਂਕਿ ਇੱਕ ਸਾਰਾ ਸਾਰੀਆਂ ਮੱਝਾਂ ਆਪਣੀਆਂ ਸੂਣ ਵਾਲੀਆਂ ਨੇ ਸੁੱਖ ਨਾਲ ਹੈ ਨਾ, ਦੋ ਤਿੰਨ ਵਾਰੀ ਨਵਾਉਣਾ, ਪਾਣੀ ਪਿਆਉਣਾ ਉਹਨਾਂ ਨੂੰ, ਸਾਰਾ ਦਿਨ ਉਹਨਾਂ 'ਤੇ ਫਿਰੀ ਜਾਂਦੇ ਹਾਂ। ਜੇ ਨਹੀਂ ਫਿਰਦੇ ਉਹਨਾਂ 'ਤੇ ਫਿਰ ਰੱਖੀਆਂ ਦਾ ਵੀ ਫਾਇਦਾ ਨਹੀਂ ਹੈ ਨਾ, ਅਤੇ ਜੇ ਨਹੀਂ ਆਪਾਂ ਚੰਗੀ ਤਰ੍ਹਾਂ ਸਾਂਭ ਕਰਦੇ। ਅਤੇ ਬਾਕੀ ਮੈਨੂੰ ਕਹਿ ਦਿੰਦੇ ਨੇ ਵੀ ਤੂੰ ਇੱਕ ਦੋ ਹੋਰ ਰੱਖ ਲੈ ਵੀ ਮੱਝਾਂ ਵੀ, ਮੈਂ ਕਹਿ ਦਿੰਦੀ ਵੀ ਫਿਰ ਸਾਂਭੀਆਂ ਨਹੀਂ ਜਾਂਦੀਆਂ ਜਦੋਂ ਮੈਨੂੰ ਤਾਂ ਸੁੱਕੇ ਜਿਹੇ ਲੱਕੇ ਵਾਲੀਆਂ ਮੈਸਾਂ ਬੁਰੀਆਂ ਵੀ ਲੱਗਦੀਆਂ ਨੇ, ਕਹੋਗੇ ਕਹਿਣੀ ਆ ਦੀਦੀ, ਅਤੇ ਮੈਂ ਤਾਂ ਹੱਡ ਜੇ ਨਿਕਲ ਵਾਲੀਆਂ ਮੱਝ ਮੱਝਾਂ ਵੀ ਬੁਰੀਆਂ ਲੱਗਦੀਆਂ ਨੇ। ਜਦੋਂ ਆਪਣੀ ਮੱਝ ਬਿਮਾਰ ਹੋ ਜਾਂਦੀ, ਉਹਦੇ ਹੱਡ ਜੇ ਨਿਕਲ ਜਾਂਦੇ ਨੇ, ਫਿਰ ਨਾ ਮੈਂ ਉਹਨੂੰ ਦਲੀਆ ਰਿੰਨ ਰਿੰਨ ਕੇ ਪਾ ਕੇ ਉਹਦੇ ਹੱਡ ਜੇ ਭਰੂੰਗੀ। ਦੋ ਤਿੰਨ ਵਾਰੀ ਬਿਮਾਰ ਹੋ ਗਈ ਆਪਣੀ ਮੱਝ, ਸੂਣ ਦੇ ਵੀ ਢਾਈ ਤਿੰਨ ਕੁ ਮਹੀਨੇ ਰਹਿ ਗਏ, ਸਾਢੇ ਕੁ ਤਿੰਨ ਉਹਦੇ, ਅਤੇ ਉਦੋਂ ਪਹਿਲਾਂ ਦੋ ਹੋਰ ਸੂ ਪੈਣਗੀਆਂ। ਉਹਨੇ ਨਾ ਹੁਣ ਬਿਮਾਰ ਹੋ ਗਈ ਸੀ, ਥੋੜ੍ਹੇ ਦਿਨ ਹੋ ਗਏ, ਹੁਣ ਕਮਜ਼ੋਰੀ ਜਿਹੀ ਹੋ ਕੇ ਨਾ ਹੱਡ ਜਿਹੇ ਨਿਕਲਣ ਲੱਗ ਗਏ। ਹੁਣ ਨਾ ਫਿਰ ਮੈਂ ਲੇਟੀ ਰਿੰਨ ਕੇ ਪਾ ਪਾਇਆ ਕਰੂੰਗੀ। ਹੁਣ ਅੱਜ ਸਰਦਾਰ ਜੀ ਨੂੰ ਕਿਹਾ ਵੀ ਆ, ਕਹਿੰਦੇ ਅੱਜ ਚੱਲ ਹੁਣ ਵੀ ਆਪਣਾ ਘੱਟ ਜੂ ਕੰਮ, ਅਤੇ ਕਹਿੰਦੇ ਕੱਲ੍ਹ ਨੂੰ ਪਿਹਾ ਕੇ ਲਿਆਵਾਂਗੇ। ਅਤੇ ਮੈਨੂੰ ਐਂ ਹੁੰਦਾ ਵੀ ਮੱਝਾਂ ਭਲਾ ਥੋੜ੍ਹੀਆਂ ਰੱਖ ਲਓ, ਵਧੀਆ ਰੱਖ ਲਓ ਹੈ ਨਾ, ਨਸਲ ਦੀਆਂ ਰੱਖ ਲਓ, ਪਰ ਮੈਨੂੰ ਲੱਕੇ ਜਿਹੇ ਮਰੇ ਵਾਲੀਆਂ, ਹੱਡ ਜਿਹੇ ਨਿਕਲ ਵਾਲੀਆਂ ਸਾਨੂੰ ਕਿਸੇ ਨੂੰ ਵੀ ਨਹੀਂ ਪਸੰਦ ਹੈਗੀਆਂ, ਨਾ ਗੁਰਮੀਤ ਨੂੰ। ਅਮਰ ਭੈਣ ਕੇ ਮੱਝਾਂ ਰੱਖਦੇ ਹੁੰਦੇ, ਉਹ ਵੀ ਵਧੀਆ ਝੋਟੇ ਵਰਗੀ, ਝੋਟਿਆਂ ਵਾਂਗੂ ਵਧੀਆ ਨਰੋਈਆਂ ਨਰੋਈਆਂ ਮੱਝਾਂ ਹੁੰਦੀਆਂ। ਤਰਸੇਮ ਰੱਖਦਾ ਮੱਝਾਂ, ਤਰਸੇਮ ਵੀ ਨਰੋਈਆਂ ਨਰੋਈਆਂ ਮੱਝਾਂ ਰੱਖਦਾ ਗਾ।
ਤੇ ਵੀ ਭਲਾ ਘੱਟ ਰੱਖ ਲਓ, ਵੀ ਨਰੋਈਆਂ ਰੱਖ ਲਓ, ਹਨਾ। ਤੇ ਮੈਨੂੰ ਸਾਨੂੰ ਕਿਸੇ ਨੂੰ ਵੀ ਨਹੀਂ ਆਏ ਜੀ ਹੱਡਾਂ ਜਿਹੀ ਵਾਲੇ ਮੱਝਾਂ ਬੁਰੀਆਂ ਲੱਗਦੀਆਂ ਨੇ। ਉਹ ਤਾਂ ਕਿਆ ਤਰਸੇਮ ਲੱਗਾ ਹਨਾ, ਕਹਿੰਦਾ ਭੈਣੇ ਤੇ ਕੀਲੇ ਦੀ ਖੜੀ ਬੁਰੀ ਲੱਗਦੀ ਆ, ਹੱਡ ਨਿਕਲੇ ਮੱਝ ਤਾਂ ਹਨਾ। ਉਹਦੇ ਆ ਗਿਆ, ਕਹਿੰਦੇ ਇਹਦੇ ਕਿਵੇਂ ਜੇ ਕਿਵੇਂ ਜੇ ਲਿੱਸੀ ਜਿਹੀ ਕਾਹਤੋਂ ਆ? ਮੈਂ ਕਿਹਾ ਇਹ ਦੋ ਤਿੰਨ ਵਾਰੀ ਬਿਮਾਰ ਹੋ ਗਈ। ਕਿ ਮੈਂ ਕਿਹਾ ਵਿੱਚ ਦੀ ਤਾਂ ਵਧੀਆ ਹੋ ਗਈ ਤੀ, ਹੁਣ ਫੇਰ ਵੀ ਬਿਮਾਰ ਹੋ ਕੇ ਹਟੀ ਹੈਗੀ। ਉਹਦੇ ਵੀ ਬਿਮਾਰੀ ਸੀ ਤੇ ਤਰਸੇਮ ਆਇਆ ਤੇ ਕਹਿੰਦਾ ਹੁਣ ਇਹਦੀ ਸਾਂਭ ਕਰ। ਮੈਂ ਕਿਹਾ ਸਾਂਭ ਕਰਦੀ ਹਾਂ। ਚਲੋ ਹੁਣ ਆਪਣਾ ਤਾਂ ਫਰਜ਼ ਬਣਦਾ ਸਾਂਭਣ ਦਾ। ਤੇ ਸੁੱਖ ਨਾਲ ਹੁਣ ਸੂਣ ਵਾਲੀਆਂ ਨੇ ਜੀ, ਉਹਨਾਂ ਦਾ ਦੇਖਭਾਲ ਸਾਰਾ ਦਿਨ ਹੀ ਕਰਨੀ ਪੈਂਦੀ ਆ। ਹੁਣ ਪਾਣੀ ਵੀ ਪਿਆਉਂਗੀ ਦੁਪਹਿਰੇ ਚਾਹ ਕਰਕੇ ਹਨਾ। ਅੰਦਰ ਕਦੇ ਉਹ ਪੱਖੇ ਥੱਲੇ ਬੰਨ੍ਹ ਲਾ, ਕਦੇ ਉਹ ਪੱਖੇ ਥੱਲੇ ਬੰਨ੍ਹ ਲਾ, ਵੀ ਇੱਥੇ ਪੜਦਾ ਆਉਂਦੀ ਹੋਊ, ਇੱਥੇ ਗਠਾਂ ਹਵਾ ਆਉਂਦੀ ਹੋਊ ਠੰਡੀ। ਤੇ ਆਪਦੇ ਵਰਗਾ ਹੀ ਹੁੰਦਾ ਜੀ ਪਸ਼ੂ ਵਿਚਾਰੇ ਹਨਾ, ਬਿਨ ਬੋਲੇ ਕੰਨ ਕੀਲਿਆਂ ਦੇ ਬੰਨੇ ਨੂੰ ਬੇ ਬਿਨ ਬੋਲਿਆ ਤਾਂ ਹਨਾ, ਕਿ ਕੀਲਿਆਂ ਤੇ ਬੰਨਿਆ ਗੇੜੇ ਦਿੰਦਾ ਜਦੋਂ ਤਰਸ ਆਉਂਦਾ ਵਿਚਾਰਿਆਂ ਤੇ। ਕਦੇ ਉਹ ਕੀਲਾ ਬਦਲਤਾ, ਕਦੇ ਉਹ ਕੀਲਾ ਬਦਲਤਾ। ਮੇਰੇ ਗਾਲਾਂ ਬਹੁਤ ਪੈਂਦੀਆਂ ਨੇ, ਸਰਦਾਰ ਜੀ ਗਾਲਾਂ ਦਿੰਦੇ ਨੇ, ਕਹਿੰਦੇ ਤੁਸੀਂ ਕੀਲੇ ਬਾਹਲੇ ਗਡਾਉਣੇ। ਮੈਨੂੰ ਐ ਹੁੰਦਾ ਵੀ ਉੱਥੇ ਹਵਾ ਆਊ, ਹੁਣ ਉੱਥੇ ਹਵਾ ਆਊਗੀ, ਤਾਂ ਕਰਕੇ ਮੈਂ ਕੀਲੇ ਬਾਹਲੇ ਗਡਾ ਲੈਂਦੀ ਹੈਗੀ। ਤੇ ਗਾਲਾਂ ਗੂਲਾਂ ਝੱਲ ਲੈਣੀਆਂ ਵਿੱਚ, ਕੁਛ ਨਹੀਂ ਹੁੰਦਾ। ਕਹਿੰਦੇ ਗਰਮੀ 'ਚ ਗੱਡਣੇ ਔਖੇ ਨੇ, ਜਦੋਂ ਟਰਾਲੀ ਆਉਂਦੀ ਹੈ ਮਿੱਟੀ ਦੀ ਜਾਂ ਰੇਹ ਪਾਉਣੇ ਆ ਜਾਂ ਅਚਾਰ ਪਾਉਣੇ ਆ, ਉਦੋਂ ਟਰੈਕਟਰ ਖੜ੍ਹਦੇ ਨੇ ਵਿੱਚ, ਫਿਰ ਉਦੋਂ ਕੀਲੇ ਵੱਧ ਪੱਟਣੇ ਵੀ ਪੈਂਦੇ ਨੇ। ਸਹੀ ਗੱਲ ਤਾਂ ਉਹਨਾਂ ਦੀ ਵੀ ਹੈ, ਕਹਿੰਦੇ ਤੁਸੀਂ ਐਡੇ ਵੱਡੇ ਸ਼ੈੱਡ ਨਾਲ ਨਹੀਂ ਰੱਜਦੀ, ਇੰਨੇ ਕੀਲਿਆਂ ਨਾਲ ਨਹੀਂ ਰੱਜਦੀ। ਜਿਹੜੇ ਵਪਾਰੀ ਨੇ ਕਹਿੰਦੇ ਉਹਨਾਂ ਨੇ ਭੀੜੀਆਂ ਭੀੜੀਆਂ ਮੱਝਾਂ ਹੁੰਦੀਆਂ ਨੇਗੀਆਂ, ਤੂੰ ਬਾਹਲਾ ਥਾਂ ਭਾਲਦੀ ਆ ਮੱਝਾਂ ਨੂੰ, ਜਿੱਥੇ ਜੀਅ ਕਰਦਾ ਉੱਥੇ ਕਹਿੰਦੇ ਇੱਥੇ ਪੱਖਾ ਲਾਉਣ ਵਾਲਾ ਇੱਥੇ। ਪਤਾ ਨਹੀਂ ਜੀ, ਬੰਦਾ ਆਪ ਖਿਆਈ ਕੱਟ ਲੂ ਵੀ ਐਂ ਹੋ ਜਾਂਦੇ ਪਸ਼ੂ ਨਾ ਕੱਟ ਖਿਆਈ ਕੱਟਣ, ਜਵਾਕ ਨਾ ਖਿਆਈ ਕੱਟੇ, ਘਰ ਦਾ ਹੋਰ ਕੋਈ ਜੀਅ ਨਾ ਖਿਆਈ ਕੱਟੇ, ਵੀ ਆਪਦੀ ਖਿਆਈ ਦਾ ਕੀ ਆ ਹਨਾ। ਤੇ ਇਸ ਤਰ੍ਹਾਂ ਜੇ ਹੋਈ ਜਾਂਦਾ। ਚਲੋ ਜੀ, ਆਪਾਂ ਦੁਪਹਿਰੇ ਦਾ ਟਾਈਮ ਹੈ, ਡੇਢ ਵੱਜ ਗਿਆ, ਡੇਢ ਤੋਂ ਇੱਕ ਦੋ ਮਿੰਟ, ਇੱਕ ਦੋ ਮਿੰਟ ਉੱਤੇ ਹੋ ਗਏ ਹੋਣਗੇ। ਤੇ ਜਿਹੜੇ ਦੋ ਚਾਰ ਕੱਪੜੇ ਗਿੱਲੇ ਸੀਗੇ ਉਹਨਾਂ ਦੀ ਤੈਅ ਕਰਤੀ। ਪਹਿਲਾਂ ਬੀਬੀ ਕਰਕੇ ਹਟੀ ਹੈ, ਉੱਪਰ ਚੜ੍ਹ ਕੇ ਇੰਨੇ ਕੱਪੜੇ ਹੁੰਦੇ ਨੇ, ਮਾੜਾ ਜਿਹਾ ਮੁੜਕਾ ਨਹੀਂ ਆਉਣ ਦਿੰਦੀਆਂ। ਸੁਖਮਨ ਹੋਰੀ ਉਹਦੀ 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 ਲਾਹ ਕੇ ਮਾਰਦੀਆਂ ਨਹਾ ਕੇ। ਤੇ ਗੁਰਲੀਨ ਕੇਸੀ ਨਵਾਈ ਆ, ਉਹਦਾ ਸਿਰ ਵਾਹੁਣਾ ਗਾ ਤੇਲ ਲਾ ਕੇ। ਮੈਂ ਕਿਹਾ ਚੱਲ ਟੀ ਵੀ ਦੇਖਦੀ ਆ, ਦੇਖ ਲੈਣ ਦੇ ਵਿਚਾਰੀ ਨੂੰ, ਚਾਹ ਪਾਣੀ ਪੀ ਕੇ ਹੈ ਨਾ ਫੇਰ ਹੀ ਵਾਹੂੰ ਉਹਦਾ ਸਿਰ। ਸੁਖਮਨ ਹੋਰੀ ਟਿਊਸ਼ਨ ਤੇ ਵਗ ਜਾਣਗੀਆਂ, ਅਸੀਂ ਮਾਸੀ ਭਾਣਜੀ, ਮੈਂ ਉਹਦਾ ਸਿਰ ਸੁਰ ਵਾਹ ਲੂੰ। ਚਲੋ ਤੇ ਏਸੀ ਚੋਂ ਨਹੀਂ ਨਿਕਲਦੀ ਜਮਾਂ ਵੀ। ਮੈਂ ਕਿਹਾ ਇਹਨੂੰ ਪੁੱਤ ਬੈਠੀ ਦਾ ਆਰਾਮ ਕਰ ਲੈ, ਮਸਾਂ ਆਈ ਆ ਮੇਰੇ ਕੋਲੇ ਹੈ ਨਾ। ਤੇ ਹੁਣ ਮਨਵੀਰ ਵਗ ਜੂਗੀ, ਫਿਰ ਉਹਦੀ ਮੰਮੀ ਨੇ ਕਿੱਥੋਂ ਆਉਣ ਦੇਣਾ ਉਹਨੂੰ ਗਾਹਾਂ ਨੂੰ। ਐਤਕੀ ਦਾ ਬਸ ਜਿਹੜਾ ਆ ਗਈ ਠੀਕ ਆ ਹਨਾ। ਇਹ ਤੋਂ ਬਾਅਦ ਮਨਵੀਰ ਦਾ ਨੰਬਰ ਲੱਗੂ ਆਉਣ ਦਾ, ਦੇਖਾਂਗੇ ਹੁਣ ਸੱਤ ਪੈ ਗਈ ਹੋਣੀ ਅੱਜ ਸਵੇਰ 'ਚ, ਤੇ ਫਿਰ ਮਨਵੀਰ ਨੂੰ ਲੈ ਆਵਾਂਗੇ ਦੋ ਦਿਨ। ਤੇ ਸਾਰੀ ਮਨਵੀਰ ਨੂੰ ਕਹੀ ਜਾਂਦੇ ਨੇ, ਤਰਸੇਮ ਕਹੂਗਾ ਮਨਵੀਰ ਆ ਜਾ ਪੁੱਤ ਫੇਰ ਵਗ ਜਾਏਗੀ, ਅਮਰਤ ਵੀ ਕਹੂ ਫਿਰ ਤੂੰ ਫਿਰ ਵਗ ਜਾਏਂਗੀ, ਸਾਡੇ ਕੋਲੇ ਆ ਜਾ। ਹੁਣ ਕਹਿੰਦੀ ਮੈਂ ਸਾਰਿਆਂ ਕੋਲ ਦੋ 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 ਇੱਕ ਇੱਕ ਦੋ ਦੋ ਦਿਨ ਜ਼ਰੂਰ ਲਾ ਕੇ ਆਊਂ, ਦੋ ਦੋ ਚਾਰ ਚਾਰ ਦਿਨ। ਤੇ ਮੇਰਾ ਤਾਂ ਕੁਛ ਜ਼ਿਆਦਾ ਮੋਹ, ਸਾਡਾ ਤਾਂ ਕੁਛ ਅਮਰਤ ਦਾ ਤੇ ਮੇਰਾ ਤਾਂ ਜ਼ਿਆਦਾ ਹੀ ਕਰਦੀ ਆ, ਬਹੁਤ ਕਰਦੀ ਹੈਗੀ ਮਨਵੀਰ। ਤੇ ਗੁਰਮੀਤ ਨੇ ਕਦੇ ਫੋਨ ਨਹੀਂ ਕੀਤਾ, ਮਨਵੀਰ ਕਰਦੀ ਹੈ ਵਿਚਾਰੀ ਕਦੇ ਜਿੱਦੇ ਲਾਊ ਮਨਵੀਰ ਹੀ ਲਾ ਲੂ। ਮੈਨੂੰ ਤਾਂ ਇਹ ਹੋ ਜਾਂਦਾ ਜਦੋਂ ਮਨਵੀਰ ਵਗ ਗਈ, ਮੈਨੂੰ ਤਾਂ ਕਿਸੇ ਨੇ ਫੋਨ ਹੀ ਨਹੀਂ ਕਰਨਾ। ਗੁਰਲੀਨ ਨਿਆਣੀ ਆ ਕਿ ਸਕੂਲ ਜਾਂਦੀ ਆ ਪਹਿਲਾਂ, ਫਿਰ ਟਿਊਸ਼ਨ ਜਾਂਦੀ ਆ, ਇੰਨੇ ਦਿਨ ਚ ਕੀ ਹੁੰਦਾ ਹਨਾ ਜੀ। ਮੈਨੂੰ ਨਾ ਇੱਧਰਲੇ ਕੰਨ 'ਚ ਮੱਸਰ ਪੈ ਗਿਆ, ਭਿੰਨ ਭਿੰਨ ਕਰੀ ਜਾਂਦਾ, ਨਿਕਲਦਾ ਨਹੀਂ, ਪਤਾ ਨਹੀਂ ਮੱਸਰ ਆ, ਪਤਾ ਨਹੀਂ ਕੀੜੀ ਆ, ਪਤਾ ਨਹੀਂ ਕੀ ਹੈਗਾ, ਖੁਰਕ ਜਿਹੀ ਹੋਈ ਜਾਂਦੀ ਹੈ ਵਿੱਚ ਕੰਨ ਦੇ। ਚਲੋ ਜੀ, ਆਪਾਂ ਨੇ ਕੰਨ ਦੇਖਦੇ ਹਾਂ ਵੀ ਕਿਵੇਂ ਦਵਾਈ ਦਵੂਈ ਤੇਲ ਤੂਲ ਪਾਉਣੇ ਤੱਤਾ ਕਰਕੇ ਨੇ, ਚਾਹ ਬਣਾਉਣੇ, ਰੋਟੀ ਬਣਾਉਣੇ, ਖਵਾਉਣੇ ਆ ਬੱਚਿਆਂ ਨੂੰ, ਮੱਝਾਂ ਦਾ ਦੇਖਭਾਲ ਕਰਦੇ ਹਾਂ। ਦੁਪਹਿਰ ਦਾ ਟਾਈਮ, ਆਪਾਂ ਫੇਰ ਮਿਲਾਂਗੇ ਤੁਹਾਨੂੰ, ਠੀਕ ਹੈ ਜੀ। ਜੇਕਰ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਲੋ ਜੀ, ਆਪਾਂ ਮੱਝਾਂ ਬੰਨ੍ਹ ਦਿਆਂਗੇ, ਕੱਖ ਮੈਂ ਸਵੇਰੇ ਪਾ ਦਿੱਤੇ ਸੀਗੇ। ਪਹਿਲਾਂ ਤੁਹਾਨੂੰ ਬੰਨਾਂ ਬਾਹਲੀਆਂ ਕਾਹਲੀਆਂ, ਦੁੱਧ ਵਾਲੀਆਂ ਤਾਂ ਕਾਹਲੀ ਨਹੀਂ ਕਰਦੀਆਂ, ਜਿਹੜੀਆਂ ਦੁੱਧ ਨਹੀਂ ਦਿੰਦੀਆਂ ਉਹ ਕਾਹਲੀ ਕਰਦੀਆਂ ਨੇ। ਹਟ ਜਾ, ਗੇੜਾ ਦੇਵੇਂਗੀ ਉੱਤੇ। ਪਤਾ ਨਹੀਂ ਲੱਗਦਾ ਰੋਜ਼ ਕਿੱਲੇ ਤੇ ਵੱਜਦੀ ਹੈ, ਕਿਹੜੇ ਕਿੱਲੇ ਤੇ ਆਉਣੀ ਹੈ। ਆ ਜਾ, ਆ ਜਾ, ਆ ਜਾ, ਇੱਧਰ ਆ ਜਾ। ਤੁਹਾਡੀਆਂ ਮੈਸਾਂ ਵੀ ਇੰਨੀਆਂ ਲੰਮੀਆਂ ਨੇ ਗੁਰਲੀਨ?
ਸਾਡੇ ਤਾਂ ਇੱਕ ਉਹ ਹੈ ਕੱਟੀ ਜਿਹੀ, ਉਹੀ ਐਵੇਂ ਕਰਦੀ ਹੈ।
ਸਾਡੀ ਤਾਂ ਬਾਹਲੀਆਂ ਖਰਾਬ ਨਾ, ਦੋ ਤਿੰਨ ਕੁ ਤਾਂ ਕੱਟੀਆਂ ਬੱਸੀਆਂ ਨੇ। ਹਟ ਹਟ ਹੂੰ, ਹੂੰ। ਆ ਜਾ, ਇੱਧਰ ਹੋ ਜਾ। ਪੱਖਾ ਨਹੀਂ ਆਉਂਦੀ, ਗਰਮੀ ਆਉਂਦੀ। ਆਹ ਕੱਟੀ ਨੇ ਕਿੰਨੇ ਕਚੁੰਬਰ ਕੱਢ ਰੱਖਿਆ ਗੋਹੇ। ਅੱਜ ਇੱਥੇ ਬੰਨਤੀ, ਜਮੀ ਕਚੁੰਬਰ ਕੱਢਤਾ ਗੋਹੇ।
ਆ ਜਾ। ਇੱਕ ਸਰਦਾ ਨਹੀਂ ਪਸ਼ੂਆਂ ਦੀ ਮੈਨੂੰ ਕੋਈ ਹਾਲ, ਬਹੁਤ ਤੰਗ ਕਰਦੇ ਨੇ ਸਾਹਮਣੇ ਗਰਮੀ 'ਚ। ਹਾਂ, ਬਰਾਂਡਾ ਭਰ ਗਿਆ। ਉਹ ਮਨਵੀਰ ਦਾ ਕਹਾਣਾ, ਕਹਿੰਦੀ ਮਾਸੀ ਕਾ ਸੈੱਡ ਭਰਿਆ ਪਿਆ ਹੁੰਦਾ ਮੈਸਾਂ ਨਾਲ। ਮਨਵੀਰ ਆਈ ਕਹਿੰਦੀ ਮਾਸਾ ਦਾ ਸੈੱਡ ਭਰਿਆ ਪਿਆ ਮੈਸਾਂ ਨਾਲ। ਹਜੇ ਤਾਂ ਅਸੀਂ ਵੇਚਤੀਆਂ ਗੁਰਲੀਨ ਦੋ, ਇੱਕ ਸਿਆਲ 'ਚ ਵੇਚਤੀ, ਇੱਕ ਪਹਿਲਾਂ ਜੀਰੀਆਂ ਵੱਢਣ ਵੇਲੇ ਵੇਚਤੀ।
ਨੌ ਮੱਝਾਂ ਕੱਟੀਆਂ ਜਿਹੀਆਂ ਲਾ ਕੇ ਸਾਰੀਆਂ।
ਹਾਂ, ਵਿੱਚ ਨਾਲ ਕੱਟੀਆਂ ਵੀ ਸੀ ਉਹਨਾਂ ਦੇ, ਦੋ ਮੱਝਾਂ ਵੇਚਤੀਆਂ ਹਜੇ।
ਅੱਛਾ।
ਇੱਕ ਦਸ ਕੁ ਦਿਨ ਹੋ ਗਏ ਤੇਰੀ ਰਣਜੀਤ ਭੂਆ ਕੇ ਕੱਟੀ ਲੈ ਗਏ ਐਡੀ ਸਾਰੀ, ਉਹ ਜਿਹੜੀ ਕੱਟੀ ਹੁਣ ਖੋਲ ਕੇ ਲਿਆਉਂ ਉਹਦੇ ਹਾਣ ਦੀ ਤੀ
ਅੱਛਾ।
ਰਾਮਣੀ, ਰਾਮਣੀ ਖੋਲ ਕੇ ਲੈ ਗਿਆ ਉਹਦੇ। ਇਹਦੇ ਨਾਲ ਦੀ ਕੱਟੀ ਤੀ, ਇਹਨੂੰ ਥੋੜੀ ਜਿਹੀ ਵੱਡੀ ਸੀ ਮਹੀਨਾ ਕੁ ਆਹ ਕੱਟੀ ਨਾਲ। ਸਾਈਡ ਵਾਲਾ ਸਾਰੀ ਭਰਿਆ ਹੋਇਆ ਸੀ ਇਹ। ਹੁਣ ਨਹੀਂ ਵੇਚਦੇ ਬਸ, ਹੁਣ ਜਿਹੜੇ ਤਿੰਨ ਸੂਣਗੇ, ਤਿੰਨ ਕੱਟੇ ਕੱਟੀਆਂ ਹੋਰ ਵੱਧ ਜਾਣਗੀਆਂ ਜਿੰਨੇ ਕੁ ਵੇਚੇ ਨੇ।
ਹੂੰ।
ਤਿੰਨ ਮੈਸਾਂ ਸੂਣਗੀਆਂ ਕੱਟੇ ਕੱਟੀ ਕੋਈ ਸਤਾਓ ਹੋਈ, ਜੇ ਕੱਟੀਆਂ ਨਹੀਂ ਕੱਟੇ ਤਾਂ ਆਉਣਗੇ। ਔਰ ਬਾਲੇ ਪਸ਼ੂ ਤੇ ਜਦੋਂ ਉਹ ਆਈ ਸੀ ਤੁਸੀਂ ਪਰ ਆਏ ਸੀ, ਕਹਿੰਦੀ ਹਾਏ ਮਾਸੀ ਤੁਹਾਡਾ ਸੈੱਟ ਭਰਿਆ ਪਿਆ। ਪਾਉਣੀ ਤੁਹਾਨੂੰ ਪਾਉ ਤੱਕ ਖਾਈ ਜਾਓ ਕੱਲ ਤੇ ਕੁਝ ਮਿਲ ਤੁਹਾਨੂੰ ਹੋਰ ਕਿਆ ਕਰਾਂ। ਲੋ ਜੀ, ਆਪਾਂ ਕੱਖ ਪਾ ਦਿੱਤੇ ਨੇ। ਹੁਣ ਗੁਰਲੀਨ ਕਰਦੀ ਆ ਆਪਦੇ ਸਕੂਲ ਦਾ ਕੰਮ, ਮੈਂ ਕਰਦੀ ਆ ਇਹਨਾਂ ਦਾ ਗੋਹਾ ਇਕੱਠਾ ਕਰਦੀ ਆ, ਨੇ ਸਰਦਾਰ ਜੀ ਨੂੰ ਫੋਨ ਕਰਦੀ ਆ ਕਿਉਂਕਿ ਟੋਕਾ ਕਰਨਗੇ ਆ ਕੇ। ਸਬਜ਼ੀ ਸੁਬਜ਼ੀ ਦੀ ਤਿਆਰੀ ਕਰ ਜਾਂਗੇ, ਬੈਂਗਣੀ ਬਣਾ ਲਾਂਗੇ। ਮੈਂ ਸੋਚਿਆ ਜੀ ਮੈਂ ਦੁੱਧ ਪਾ ਕੇ ਮਿਰਚਾਂ ਬਣਾਵਾਂ, ਗੁਰਲੀਨ ਕਹਿੰਦੀ ਮੈਂ ਖਾਂਦੀ ਨਹੀਂ, ਬੈਂਗਣੀ ਲੱਗੀ ਤੇ ਹੁਣ ਉਹ ਬਣਾ ਲਾਂਗੇ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ the and, ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੋਗ ਨਾਲ। ਅੱਜ ਦੀ ਵੀਡੀਓ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।